ਚੰਚਲ ਰਥ ਚਲਤ।
ਅਤੀ ਚੰਚਲੇ ਚੱਲੂ, ਮਨ ਤਾਂ ਉਹਦਾ ਚੰਚਲੇ ਚੱਲੂਗਾ।
ਨਿਰਖ ਸੁਰ ਨਰ ਮੁਨ ਭਾਜਤ।
ਸੁਰ ਨਰ ਮੁਨ ਜਾਣੀ ਉਹਦੇ ਵੱਲ ਨੂੰ ਭੱਜੇ ਆਉਂਦੇ ਨੇ, ਚੰਚਲ ਵੱਲ ਨੂੰ ਚੰਚਲੇ ਭੱਜਦੇ ਹੁੰਦੇ ਨੇ ਜ਼ਿਆਦਾ। ਦੂਰ ਨੂੰ ਨਹੀਂ ਜਾਂਦੇ, ਨਾ ਨਾ ਉਹਦੇ ਨੇੜੇ ਨੂੰ ਆਉਂਦੇ ਨੇ ਸਮਾਂ। ਗੱਲਾਂ ਉਹਨਾਂ ਦੇ ਮਤਲਬ ਦੀਆਂ ਕਰਦਾ ਨਾ।
ਹੂੰ।
ਜੇ ਗੱਲਾਂ ਦੇਖੋ, ਗੁਰਦੁਆਰੇ ਭੀੜ ਕਿਉਂ ਹੁੰਦੀ ਹੈ? ਚੰਚਲ ਆਦਮੀ ਜਾਂਦੇ ਨੇ, ਚੰਚਲ ਮਨ ਨੇ, ਚੰਚਲੇ ਲੋਕ ਨੇ ਉਹ। ਮਨ ਨੂੰ ਨਹੀਂ ਰੋਕਦੇ। ਜਿਹੜਾ ਮਨ ਨੂੰ ਕਹੂ ਮਨ ਨੂੰ ਟਿਕਾਓ, ਉੱਥੇ ਨਹੀਂ ਖੜਦੇ। ਜੇ ਲੋਭ ਦੀ ਗੱਲ ਕਰੂਗਾ, ਉੱਥੇ ਭੱਜਦੇ ਨੇ। ਬੇਰੀ ਹੈ ਉੱਥੇ, ਪ੍ਰਚਾਰ ਹੈ ਵੀ ਇੱਥੇ ਸੁੱਖਾਂ ਪੂਰੀ ਹੁੰਦੀ, ਦੁਨੀਆ ਭੱਜੀ ਜਾਂਦੀ ਉੱਥੇ। ਭੱਜਦਾ ਮਤਲਬ ਦੂਰ ਨਹੀਂ ਭੱਜਦੇ, ਉੱਥੇ ਨੂੰ ਭੱਜੇ ਜਾਂਦੇ ਨੇ। ਇੱਥੇ ਪਤਾ ਲੱਗ ਗਿਆ ਫਲਾਣੇ ਤਾਂ ਉੱਥੇ ਪਾਣੀ ਨਿਕਲਦਾ ਜ਼ਮੀਨ ਚੋਂ, ਦੁੱਖ ਦੂਰ ਕਰਦਾ, ਜਿਹਦੇ ਭੀੜ ਲੱਗ ਜਾਂਦੀ ਹੈ। ਦੁਨੀਆ ਦੇ ਤੇਰੇ ਦੀ ਟਰਾਲੀਆਂ ਹੋਏ, ਬੱਸਾਂ ਬੱਸਾਂ ਨਹੀਂ ਮਿਲਦੀਆਂ ਬੈਠਣ ਨੂੰ, ਕਾਰਾਂ ਕਰਕੇ ਜਾਂਦੇ ਨੇ ਕਿਰਾਏ ਤੇ। ਭੱਜਦੇ ਨੇ ਲੋਕ ਉਧਰ ਨੂੰ, ਇਹੀ ਜਿੱਧਰ ਹੁੰਦਾ ਨਾ ਪਖੰਡਵਾਦ ਨੂੰ ਲੋਕ ਬਹੁਤੇ ਭੱਜਦੇ ਨੇ।